ਟੱਚ ਕਰਕੇ ਆ ਜਾ ਫਿਰ, ਤੈਨੂੰ ਕਰਾਈਏ ਗੱਲਬਾਤ ਲੋਕਾਂ ਨਾਲ, ਰੂਬਰੂ ਕਰਾਈਏ, ਨਾਲੇ ਤੇਰਾ ਚੈਨਲ ਸਬਸਕ੍ਰਾਈਬ ਕਰਾਈਏ। ਹਾਂ। ਹਾਂਜੀ। ਥੋੜ੍ਹੇ ਦਿਨ ਨੇ ਮਿੱਤਰਾਂ ਦੇ, ਹੁਣ ਮੰਗ ਕੀ ਮੰਗਣਾ ਮਰਦਿਆਂ ਤੋਂ। ਜਸਕਰਨ ਵੀਰੇ, ਕੀ ਹਾਲ ਚਾਲ ਨੇ ਜੀ? ਹੈਲੋ ਜੀ, ਹੈਲੋ ਵੀਰੇ, ਹੈਲੋ। ਇੰਨਾ ਟਾਈਮ ਲੱਗਦਾ ਜਸ਼ਨ ਓਏ? ਹਾਂਜੀ ਜਸਕਰਨ ਵੀਰੇ, ਕੀ ਹਾਲ ਚਾਲ ਨੇ? ਇੱਕ ਬੰਦੇ ਨਾਲ ਤੁਹਾਨੂੰ ਇਨਵਾਈਟ ਕਰਾਉਣੇ ਅੱਜ, ਬਹੁਤ ਸੋਹਣਾ ਸਿੰਗਰ ਆ ਤੇ ਬਾਈ ਨੂੰ ਵੀ ਸਬਸਕ੍ਰਾਈਬ ਕਰਿਓ ਜਰੂਰ। ਬਾਈ 106 ਸਬਸਕ੍ਰਾਈਬਰ ਨੇ ਬਾਈ ਦੇ ਹਜੇ, ਤੇ ਆਪਾਂ ਐਡ ਕਰਦੇ ਆ। ਸੋ ਸਵਾਗਤ ਕਰਦੇ ਆ ਬਾਈ ਦਾ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਨੇ ਛੋਟੇ ਭਾਈ?
ਕੀ ਹਾਲ ਚਾਲ ਚਾਲ?
ਹੈਲੋ।
ਹੈਲੋ, ਹਾਂਜੀ ਵੀਰ ਜੀ। ਹੈਲੋ।
ਹੈਲੋ, ਕੀ ਹਾਲ ਚਾਲ ਨੇ ਵੀਰੇ ਛੋਟੇ ਭਾਈ, ਠੀਕ ਹੈ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਅੱਜ ਬਾਈ ਆਪਾਂ ਤੁਹਾਡੇ ਨਾਲ ਆਪਣੇ ਛੋਟੇ ਭਾਈ ਨੂੰ ਇਨਵਾਈਟ ਕਰਨਾ ਚਾਹੁੰਦੇ ਆ। ਬਾਈ ਬਹੁਤ ਸੋਹਣਾ ਸਿੰਗਰ ਵੀ ਹੈ, ਬਹੁਤ ਸੋਹਣੀ ਆਵਾਜ਼ ਵੀ ਹੈ। ਤੇਰੇ ਨੈਟਵਰਕ ਪ੍ਰੋਬਲਮ ਹੈ ਯਾਰ, ਹਨਾ?
ਵਾਈਫਾਈ ਲੱਗਿਆ ਤਾਂ ਹੋਇਆ।
ਜਸ਼ਨ, ਹੈਲੋ, ਕਿਵੇਂ?
ਵਾਈਫਾਈ ਲੱਗਿਆ ਤਾਂ ਹੋਇਆ, ਤੁਹਾਡੇ ਨੈਟਵਰਕ ਦੀ ਪ੍ਰੋਬਲਮ ਹੈ।
ਨਾ ਯਾਰ, ਤੇਰੀ ਆਵਾਜ਼ ਨਹੀਂ ਆ ਰਹੀ, ਤੇਰੀ ਆਵਾਜ਼ ਨਹੀਂ ਆ ਰਹੀ, ਮੇਰੀ ਤਾਂ ਆਵਾਜ਼ ਜਾ ਰਹੀ ਹੈ। ਤੂੰ ਐਂ ਕਰ, ਇੱਕ ਵਾਰੀ ਤੇ ਚੜ੍ਹ ਕੇ ਦੇਖ ਹੁਣ।
ਕਿਹੜਾ?
ਇਮਲੀਗੜ੍ਹ ਮੋੜ ਚੜ੍ਹ ਕੇ ਦੇਖ ਲੈ,
ਦੋ ਮਿੰਟ।
ਹੁਣ ਆਈ ਆਵਾਜ਼ ਬਰਾਬਰ? ਹੁਣ ਆਈ ਭਾਜੀ ਆਵਾਜ਼ ਬਰਾਬਰ? ਹੁਣ ਠੀਕ ਆਈ ਭਾਜੀ ਆਵਾਜ਼?
ਹਾਂ, ਆਵਾਜ਼ ਤਾਂ ਠੀਕ ਆ ਰਹੀ ਆ। ਵੀਡੀਓ ਰੁਕ ਰੁਕ ਕੇ ਆ ਰਹੀ ਹੈ, ਪਤਾ ਨਹੀਂ ਕੀ ਚੱਕਰ ਆ।
ਹੋਰ ਸੁਣਾਓ ਨਵੀਂ ਤਾਜੀ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਹੋਰ ਕੀ ਕਰਦੇ?
ਅੱਛਾ, ਮੇਰਾ ਨੈਟ ਨਹੀਂ ਆ ਰਿਹਾ, ਬਾਈ ਕਹਿੰਦਾ ਮੇਰਾ ਨੈਟ ਨਹੀਂ ਆ ਰਿਹਾ। ਇੱਕ ਮਿੰਟ, ਹੁਣ ਆ ਰਿਹਾ ਦੇਖਿਓ। ਹਾਂ, ਹੁਣ ਚੱਲੀ ਹੈ ਗੱਲਬਾਤ ਜੀ। ਹੋਰ ਵੀਰੇ, ਹੋਰ ਜਸ਼ਨ, ਕੀ ਹਾਲ ਚਾਲ ਨੇ?
ਸਭ ਸਭ ਵਧੀਆ ਜੀ।
ਠੀਕ ਹੈ ਵੀਰੇ? ਸਭ ਤੋਂ ਪਹਿਲਾਂ ਤਾਂ ਵੀਰੇ ਮੈਂ ਸਾਰਿਆਂ ਦਾ ਸਵਾਗਤ ਕਰਦਾ। ਤਕਰੀਬਨ 8 ਜਣੇ ਇਸ ਟਾਈਮ ਲਾਈਵ ਨੂੰ ਵਾਚ ਕਰ ਰਹੇ ਨੇ, ਪਹਿਲਾਂ 14 ਜਣੇ ਸੀ। ਸੋ ਅੱਜ ਬਹੁਤ ਹੀ ਸੁਰੀਲਾ ਸਾਡਾ ਮੇਰਾ ਛੋਟਾ ਭਰਾ ਹੀ ਲਾ ਲਓ ਬਾਈ, ਜੀਰਕਪੁਰ ਦਾ ਰਹਿਣ ਵਾਲਾ, ਮੋਹਾਲੀ ਦੇ ਨਾਲ ਹੈ ਤੇ ਬਹੁਤ ਸੁਰੀਲਾ ਆਰਟਿਸਟ ਹੈ ਬਾਈ। ਬਾਈ ਨੂੰ ਜਰੂਰ ਸ਼ੇਅਰ ਕਰਿਓ ਵੱਧ ਤੋਂ ਵੱਧ। ਬਾਈ ਦੀ ਪਹਿਲਾਂ ਆਵਾਜ਼ ਚੈੱਕ ਕਰਿਓ। ਮੈਂ ਤਾਂ ਜਿਹੋ ਜਿਹਾ ਹੈਗਾ ਜਬਲਾ ਗਬਲਾ ਜਿਹਾ ਹੈਗਾ ਹੀ ਹੈਗਾ। ਸੋ ਬਾਈ ਨੂੰ ਆਪਾਂ ਐਡ ਇਸੇ ਕਰਕੇ ਕੀਤਾ ਤੇ ਬਾਈ ਨੂੰ ਸਪੋਰਟ ਕਰਿਓ ਵੱਧ ਤੋਂ ਵੱਧ। ਬਾਈ ਦੀ ਪਹਿਲਾਂ ਵੋਕਲ ਚੈੱਕ ਕਰੋ। ਲੈ ਵੀਰੇ, ਸੁਣਾ ਕੁਝ ਵਧੀਆ ਜਿਹਾ ਸੁਣਾ, ਜਿਹੜਾ ਮਰਜ਼ੀ ਦੇ। ਸਾਰੇ ਆਪਣੇ ਵੀਰ ਭਰਾ ਬੈਠੇ ਆ, ਸੁਣਨ ਵਾਲੇ ਨੇ ਸਾਰੇ, ਫਨਕਾਰ ਬੰਦੇ ਬੈਠੇ ਨੇ ਸਾਰੇ। ਚੱਲ ਪਹਿਲਾਂ ਤਾਂ ਦਲਜੀਤ ਦੀ ਆਉਣ ਦੇ, ਦਲਜੀਤ ਦੋਸਾਂਝ ਦਾ ਚੰਨ ਮੇਰੇ ਸਾਲੇ ਨੂੰ ਗਰੂਰ ਹੋ ਜਾਊਗਾ।
ਜਾਦੂਗਰੀਆਂ ਆਸ ਨਾ ਆਈਆਂ ਸਾਨੂੰ ਅੱਖਾਂ ਲੜੀਆਂ, ਆ ਚਾਹੀਦੀ ਆ ਨਾ ਚਾਹੀਦੀ, ਸਰਨੇ ਨੀ ਕੰਮ ਅੱਧ ਵਿੱਚ ਕਰਦੇ। ਕਿਹੜਾ ਕਰ ਗਈ ਏ ਜਾਦੂ, ਮੁੰਡੇ ਕੀਤੇ ਤੂੰ ਕਾਬੂ, ਛੱਡੇ ਨਾ ਬਿੱਲੋ ਕਿਸੇ ਕੰਮ ਕਾਰ ਦੇ। ਹੋਰ ਦੱਸੋ ਜੀ।
ਉਹ ਵਾਲਾ ਗਾਣਾ ਕਹਿ ਰਿਹਾ, ਚੰਨ ਮੇਰੇ ਸਾਲੇ ਨੂੰ ਗਰੂਰ ਹੋ ਜਾਊਗਾ ਨੀ ਜਿਵੇਂ ਆਖਾਂ ਚੰਨ ਵਰਗੀ ਏ ਤੂੰ, ਉਹ ਵਾਲਾ ਕਹਿ ਰਿਹਾ ਮੈਂ।
ਉਹ ਚੰਦ ਮੇਰੇ ਸਾਲੇ ਨੂੰ ਗਰੂਰ ਹੋ ਜੂਗਾ ਨੀ ਜੇ ਮੈਂ ਆਖਾਂ ਚੰਨ ਵਰਗੀ ਏ ਤੂੰ। ਹੋਰ।
ਇੱਕ ਜਗ੍ਹਾ ਨਾ ਖੜ ਜਾ ਜਿੱਥੇ ਪ੍ਰੋਪਰ ਵੀਡੀਓ ਆਵੇ, ਇੱਕ ਜਗ੍ਹਾ ਇੱਥੇ ਜੇ ਖੜ ਜਾ, ਇੱਥੇ ਪ੍ਰੋਪਰ ਨੈਟਵਰਕ ਆ ਰਿਹਾ। ਆਹ ਦੁਬਾਰਾ ਸੁਣਾ ਪੈਰਾ ਜਿਹੜਾ ਸੀ ਨਾ, ਆਹ ਦੁਬਾਰਾ ਪੈਰਾ ਸੁਣਾ ਦਲਜੀਤ ਵਾਲੀ।
ਕਿਹੜੇ ਵਾਲਾ ਲੂਨਾ?
ਆਈ ਚੰਨ ਮੇਰੇ ਸਾਲੇ ਨੂੰ ਗਰੂਰ ਹੋ ਜਾਊਗਾ।
ਹਾਂ।
ਚੰਨ ਮੇਰੇ ਸਾਲੇ ਨੂੰ ਗਰੂਰ ਹੋ ਜੂਗਾ ਨੀ ਜੇ ਮੈਂ ਆਖਾਂ ਚੰਨ ਵਰਗੀ ਐ ਤੂੰ। ਚੰਨ ਮੇਰੇ ਸਾਲੇ ਨੂੰ ਗਰੂਰ ਹੋ ਜੂਗਾ ਨੀ ਜੇ ਮੈਂ ਆਖਾਂ ਚੰਨ ਵਰਗੀ ਐ ਤੂੰ। ਅੱਗੇ ਤੁਸੀਂ ਸੁਣਾਓ ਅਗਲਾ ਪੈਰਾ।
ਉਹ ਮੈਨੂੰ ਤਾਂ ਆਉਂਦਾ ਨਹੀਂ, ਮੈਂ ਤੈਨੂੰ ਹੀ ਸੁਣ ਰਿਹਾ, ਮੈਂ ਤਾਂ ਗਾਉਂਦਾ ਹੀ ਰਹਿਣਾ, ਮੈਂ ਤੇਰੀ ਗੱਲ ਕਰਦਾ, ਤੇਰੀ ਵੋਕਲ। ਸੁੰਨੇ ਫੁੱਲਾਂ ਵਰਗੀਆਂ ਅੱਖਾਂ ਸੋਹਣੀਏ, ਦੇਖ ਦੇਖ ਤੈਨੂੰ ਹੋ ਜਾ ਅੱਧਾ ਸੋਹਣੀਏ। ਸਵਾ
ਉਹ ਸਵਾ ਸਵਾ ਲੱਖ ਨੂੰ ਹੈ ਕੱਚ ਵਿਕਦਾ ਜਿੱਥੇ ਜਿੱਥੇ ਪੈਰ ਧਰਦੀ ਏ ਤੂੰ। ਹੋ ਚੰਨ ਮੇਰੇ ਸਾਲੇ ਨੂੰ ਗਰੂਰ ਹੋ ਜੂਗਾ ਨੀ ਜੇ ਮੈਂ ਆਖਾਂ ਚੰਨ ਵਰਗੀ ਐ ਤੂੰ। ਚੰਨ ਮੇਰੇ ਸਾਲੇ ਨੂੰ ਗਰੂਰ ਹੋ ਜੂਗਾ ਨੀ ਜੇ ਮੈਂ ਆਖਾਂ ਚੰਨ ਵਰਗੀ ਐ ਤੂੰ।
ਹੋ ਚੰਨ ਵਰਗੀਏ।
ਹੋਰ ਦੱਸੋ ਕਿਹੜਾ ਸੁਣਾਵਾਂ?
ਥੋੜਾ ਜਿਹਾ ਉੱਚੀ ਬੋਲ, ਥੋੜਾ ਜਿਹਾ ਉੱਚੀ ਬੋਲਣ ਦੀ ਕੋਸ਼ਿਸ਼ ਕਰ।
ਹਵਾ ਵਾਲੀ ਚੱਲ ਰਹੀ ਹੈ ਹਵਾ।
ਕੋਈ ਗੱਲ ਨਹੀਂ, ਥੋੜਾ ਜਿਹਾ ਨਾ ਉੱਚੀ ਬੋਲਣ ਦੀ ਕੋਸ਼ਿਸ਼ ਕਰ। ਮੇਰੀ ਆਵਾਜ਼ ਕਲੀਅਰ ਆ ਰਹੀ ਹੈ?
ਹਾਂ।
ਹਾਂ, ਥੋੜਾ ਜਿਹਾ ਉੱਚੀ ਬੋਲ, ਕੋਈ ਚੱਕਰ ਨਹੀਂ, ਹੋਰ ਆਉਣ ਦੇ ਜਿਹੜਾ ਮਰਜੀ ਘੈਂਟ ਜਿਹਾ।
ਉਰੇ ਮੈਂ ਮਾਰਕੀਟ 'ਚ ਖੜਿਆ ਨਾ, ਤਾਂ ਕਰਕੇ ਉੱਚੀ ਨਹੀਂ ਬੋਲ ਸਕਦਾ ਬੈਂਕਾਂ ਨਾਲ।
ਫਿਰ ਥੋੜਾ ਜਿਹਾ ਅੱਗੇ ਜੇ ਹੋ ਜਾ, ਕੋਈ ਗੱਲ ਨਹੀਂ, ਵੀ ਜਿੱਥੇ ਕਲੀਅਰ ਮੈਂ ਆਵਾਜ਼ ਵੀ ਕਲੀਅਰ ਹੋਵੇ ਤੇ ਜਿੱਥੇ ਤੇਰਾ ਮਤਲਬ ਕਸਟਮਰ ਕੰਨੀ ਵੀ ਧਿਆਨ ਰਵੇ, ਉਧਰ ਵੀ ਆਪਣਾ ਰਹਿ ਕੰਮ ਕਰ ਵੀ ਨਾਲ ਨਾਲ ਦੇਖੀ ਚੱਲ, ਕੋਈ ਚੱਕਰ ਵਾਲੀ ਗੱਲ ਨਹੀਂ।
ਉਹ ਅਸੀਂ ਸਿੱਧੇ ਸਾਦੇ, ਉਹ ਵਿੰਗ ਵਾਲੇ ਨਹੀਂ ਆਉਂਦੇ, ਉਹ ਬਸ ਸਬਰ ਐ ਸਾਡਾ, ਉਹ ਰੌਲਾ ਨਹੀਂ ਪਾਉਂਦੇ। ਇਹ ਕਰਮਾਂ ਦੇ ਰੋਣੇ, ਉਹ ਤੈਨੂੰ ਸਮਝ ਨਹੀਂ ਆਉਣੇ, ਜੋ ਬੀਜਿਆ ਹੈ ਤੂੰ ਪਾਵੇਂਗੀ ਨੀ। ਜੋ ਫਕਰਾਂ ਨਾਲ ਤੂੰ ਆਏ ਕਰੀਆਂ ਬਦੀਆਂ, ਉਹ ਮੈਥੋਂ ਲਿਖ ਕੇ ਲੈ ਲੈ ਪਛਤਾਏਂਗੀ ਨੀ। ਜੋ ਫਕਰਾਂ ਨਾਲ ਤੂੰ ਆਏ ਕਰੀਆਂ ਬਦੀਆਂ, ਉਹ ਮੈਥੋਂ ਲਿਖ ਕੇ ਲੈ ਲੈ ਪਛਤਾਏਂਗੀ ਨੀ।
ਸੋ ਸਾਰੇ ਵੀਰ ਭਰਾ ਜਿੰਨੇ ਵੀ ਲਾਈਵ ਨੂੰ ਵਾਚ ਕਰ ਰਹੇ ਨੇ, ਮੈਂ ਆਈਡੀ ਪਿੰਨ ਕੀਤੀ ਹੈ ਜਸ ਦੇ ਨਾਮ ਤੇ। ਸੋ ਬਾਈ ਦਾ YouTube ਤੇ ਚੈਨਲ ਇਸੇ ਨਾਮ ਤੇ ਹੀ ਆ। ਸੋ ਆਈਡੀ ਨੂੰ ਜਿਹੜੀ ਮੈਂ ਪਿੰਨ ਕਰ ਰਿਹਾ, ਜਿਹੜੇ ਵੀਰ ਭਰਾ ਪੁੱਛ ਰਹੇ ਨੇ ਵੀ ਬਾਈ ਦਾ YouTube channel ਕਿਹੜਾ, ਉਹ ਤੁਸੀਂ ਇਸ ਲਿੰਕ ਨੂੰ ਟੱਚ ਕਰਕੇ ਆਈਡੀ ਭਰ ਕੇ ਤੁਸੀਂ ਬਾਈ ਹੁਣਾਂ ਨਾਲ ਲਾਈਵ ਬਾਈ ਦਾ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ ਤੇ ਬਾਈ ਨੂੰ ਵੱਧ ਤੋਂ ਵੱਧ ਸੁਣ ਸਕਦੇ ਹੋ ਤੇ ਬਾਈ ਨਾਲ ਐਡ ਹੋ ਸਕਦੇ ਹੋ ਤੇ ਬਾਈ ਨੂੰ ਜ਼ਰੂਰ ਸਪੋਰਟ ਕਰਿਓ, ਕਿਉਂਕਿ ਮੈਂ ਕਹਿੰਦਾ ਵੀ ਜਿੰਨੇ ਵੀ ਮੇਰੇ ਵੀਰ ਭਰਾ ਮੈਨੂੰ ਇਸ ਟਾਈਮ ਲਾਈਵ ਵਾਚ ਕਰ ਰਹੇ ਨੇ, ਚਾਹੇ ਤਿੰਨ ਕਰ ਰਹੇ ਨੇ, ਚਾਰ ਕਰ ਰਹੇ ਨੇ, ਜੁੜ ਰਹੇ ਨੇ, ਹੌਲੀ ਹੌਲੀ ਜੁੜਨਗੇ, ਕਿਉਂਕਿ 4 ਵਜੇ ਤੱਕ ਮੈਕਸਿਮਮ ਵੀਰ ਭਰਾ ਸਾਰੇ ਜੁੜਦੇ ਆ। ਤੇ ਅੱਜ ਆ ਬਾਈ ਆਪਣੇ ਕੋਲ ਖੁੱਲਾ ਟਾਈਮ ਹੈ, ਬਾਈ ਨੂੰ 1 ਘੰਟੇ ਵਾਸਤੇ ਆਪਾਂ ਹੁਣ ਬੰਨ ਲਿਆ। ਹੋਰ ਕੁਝ ਆਉਣ ਦੇ ਫਿਰ ਘੈਂਟ ਜਿਹਾ, ਫਿਰ ਆਪਾਂ ਦੋਨੇ ਭਰਾ ਹੀ ਚੱਲਾਂਗੇ ਹੁਣ।
ਤੁਸੀਂ ਨਾ ਦੁਬਾਰਾ ਤੋਂ ਲਾਈਵ ਹੋਇਓ, ਮੈਂ ਥੋੜਾ ਨਾ ਕਸਟਮਰ ਆਏ ਆ, ਮੈਂ ਥੋੜਾ ਅਟੈਂਡ ਕਰ ਲਾਂ, ਫਿਰ ਮੈਂ ਲਾਈਵ ਬਾਅਦ ਚ ਹੁੰਦਾ।
ਤੂੰ ਲਾਈਵ ਬੰਦ ਨਾ ਕਰ, ਲਾਈਵ ਬੰਦ ਨਾ ਕਰ, ਲਾਈਵ ਨੂੰ ਵੀਡੀਓ ਨੂੰ ਮਿਊਟ ਕਰ ਦੇ, ਆਪਣੇ ਕਨੀ ਸਾਊਂਡ ਨੂੰ ਮਿਊਟ ਕਰ ਦੇ।
ਓਕੇ।
ਜਦੋਂ ਦੁਬਾਰਾ ਵੀਡੀਓ ਖੋਲੀ ਬਸ, ਠੀਕ ਹੈ?
ਠੀਕ ਹੈ ਜੀ। ਠੀਕ ਹੈ ਜੀ, ਠੀਕ।
ਹਾਂ, ਕਸਟਮਰ ਦੇਖਾ, ਕੋਈ ਚੱਕਰ ਨਹੀਂ। ਇਧਰਲੇ ਪਾਸੇ ਵੀਡੀਓ ਦੀ ਆਪਸ਼ਨ ਆ ਜਾਂਦੀ ਥੱਲੇ। ਹਾਂ, ਹੋਰ ਸੁਣਾਓ ਮਿੱਤਰ ਪਿਆਰਿਓ, ਕਿਵੇਂ ਹੋ? ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਸੋ ਜਿਹੜੇ ਵੀਰ ਭਰਾ ਲਾਈਵ 'ਚ ਜੁੜੇ ਆ ਤੇ ਇਸੇ ਤਰ੍ਹਾਂ ਲਾਈਵ ਦੇ ਵਿੱਚ ਜੁੜਦੇ ਰਹੋ। ਬਾਈ ਨਾਲ ਜੋਬ ਵੀ ਕਰਦਾ ਨਾ ਵੀਰੇ। ਨਾ ਯਾਰ ਬਾਈ, ਆਹੀ ਚੈਨਲ ਆ। ਉਹਨੂੰ ਪੁੱਛ ਕੇ ਹੁਣ ਨਾ ਐਤਕੀ ਬਾਈ ਯੂਜ਼ਰ ਆਈਡੀ ਗੁਰਜੋਤ ਭਾਜੀ ਮੋਹਾਲੀ ਚ ਵੀਰੇ ਉਹ ਚ ਲੱਗਿਆ ਹੋਇਆ ਬਾਈ, ਇਹ ਆਪਣਾ ਕਿਹੜੀ ਕਹਿੰਦਾ ਸੀ ਯਾਰ, ਏਅਰਪੋਰਟ ਰੋਡ ਤੇ ਆ ਬਾਈ, ਉਹ ਹੈ ਆਪਣਾ ਸਟੋਰ ਹੈ ਕੋਈ, ਮੈਂ ਨਾਮ ਭੁੱਲ ਗਿਆ, ਪਤਾ ਨਹੀਂ ਟੇਸਟੀ ਕਿਹੜਾ ਸਟੋਰ ਆ ਬਾਈ। ਆਊਗਾ ਲਾਈਵ ਦੇ ਵਿੱਚ 2-4 ਮਿੰਟ ਦੇ ਵਿੱਚ, ਆਪਾਂ ਪੁੱਛ ਲਾਂਗੇ ਬਾਈ ਨੂੰ। ਸਟੋਰ ਹੈ ਕੋਈ, ਉੱਥੇ ਲੱਗਿਆ ਹੋਇਆ ਬਾਈ। ਜੱਸਾ ਅਟਵਾਲ ਦੇ ਨਾਮ ਤੇ ਆਈਡੀ ਹੈ ਬਾਈ, ਬਾਕੀ ਆਪਾਂ ਇਹਨੂੰ ਪੁੱਛ ਲੈਂਦੇ ਹਾਂ, ਕੋਈ ਗੱਲ ਨਹੀਂ, ਮੈਸੇਜ ਕਰੂਗਾ ਨਾ ਉਹ ਆਈਡੀ ਪਿੰਨ ਕਰ ਦਿਆਂਗੇ ਆਪਾਂ, ਕੋਈ ਗੱਲ ਨਹੀਂ।
ਤੈਨੂੰ ਸ਼ੌਂਕੀਆ ਭਲਾ ਇਹ ਫੈਲ ਹੋ।
ਬਾਈ ਪਤਾ ਗੱਲ ਕੀ ਹੈ, ਬਾਈ ਦੀ ਆਵਾਜ਼ ਬਹੁਤ ਸੁਰੀਲੀ ਆ ਤੇ ਬਸ ਬਾਈ ਜਿਵੇਂ ਆਪਾਂ ਕਹਿੰਦੇ ਹਾਂ, ਹਾਲਾਤਾਂ ਨੇ ਦੱਬਿਆ ਹੋਇਆ ਥੋੜਾ ਜਿਹਾ, ਘਰ ਦੀਆਂ ਜਿਹੜੀਆਂ ਕਬੀਲਦਾਰੀਆਂ ਨੇ ਉਹ ਛੋਟੀ ਉਮਰੇ ਪਈਆਂ ਹੋਈਆਂ ਨੇ ਬਾਈ ਨੂੰ। ਤੇ ਬਾਈ ਦਾ ਗਲਾ ਬਹੁਤ ਸੋਹਣਾ। ਮੈਂ ਤੁਹਾਨੂੰ ਐਵੇਂ ਝੂਠ ਮਾਰਾਂ, ਮੇਰੀ ਤਾਂ ਕੋਈ ਗੱਲਬਾਤ ਨਹੀਂ ਵੀਰੇ, ਮੈਂ ਤਾਂ ਉਦਾਂ ਹੀ ਜਿਵੇਂ ਕਹਿੰਦੇ ਨੇ ਧੂੜ ਧੂੜ 'ਚ ਟੱਟੂ ਭਜਾਉਣ ਵਾਲਾ ਕੰਮ ਹੈ ਮੇਰਾ, ਤਾਂ ਉਦਾਂ ਹੀ ਆ। ਮੈਂ ਤਾਂ ਵੈਸੇ ਉਦਾਂ ਹੀ ਚਲੋ ਸ਼ੁਗਲ ਮੇਲਾ ਜਿਹਾ ਕਰ ਲਈਦਾ, ਬਾਕੀ ਇਹ ਬਾਕੀ ਸੁਰੀਲਾ ਆਰਟਿਸਟ ਆ। ਤੇ ਬਸ ਮੇਰਾ ਇਹ ਆ ਥੋੜਾ ਜਿਹਾ ਵੀ ਗਾਣ ਦਾ ਰਿਦਮ ਨਾਲ ਮਿਲ ਜਾਂਦੀ, ਕਿ ਉਹ ਮੈਂ ਆਰਟਿਸਟ ਰਿਹਾ, ਤਬਲਾ ਪਲੇ ਕਰਦਾ ਰਿਹਾ, ਮੈਂ ਤਬਲਾ ਤੇ ਗਿਟਾਰ ਪਲੇ ਕਰਦਾ ਰਿਹਾ, ਉਹਦੇ ਕਰਕੇ ਮੈਨੂੰ ਲੈਅ ਦਾ ਪਤਾ ਵੀ ਕਿਹੜੀ ਜਿਹੜਾ ਗਾਉਣ ਦਾ ਲੈਅ ਦਾ ਫਲੋ ਹੈ ਉਹ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ। ਨਹੀਂ ਭਰਾ ਨਹੀਂ ਹੈਗਾ ਵੀਰੇ, ਬਸ ਭਰਾਵਾਂ ਵਰਗੇ ਹੀ ਆ। ਸੋ ਚੰਡੀਗੜ੍ਹ ਹੁੰਦਾ ਸੀ ਮੇਰੇ ਨਾਲ ਉਦੋਂ, ਮੇਰਾ ਫਰੈਂਡ ਬਣਿਆ ਹੋਇਆ ਮੁੰਡਾ ਇਹ।
ਕੀ ਕਹਿ ਰਹੇ ਹੋ ਵੀਰੇ? ਹਾਂ, ਮੈਂ ਤਕਰੀਬਨ ਬਾਈ ਨਾਲ ਅਸੀਂ 2-2.5 ਸਾਲ ਇਕੱਠੇ ਹੀ ਰਹੇ ਹਾਂ ਉੱਥੇ ਤੇ ਮਿਲਦੇ ਰਹੇ ਹਾਂ, ਤਾਂ ਹੀ ਗੱਲ। ਵੀਰੇ, ਇੱਥੇ ਹੀ ਆ ਮੈਂ, ਉਹਦਾ ਜਿੱਧਰ ਵਾਈਫਾਈ ਆਪਣਾ ਲੱਗਿਆ ਹੋਇਆ ਉਹਦੇ ਸਾਹਮਣੇ ਆਇਆ ਹੁਣ ਮੈਂ। ਪਹਿਲਾਂ ਮੈਂ ਮੋਬਾਈਲ ਦਾ ਨੈਟ ਯੂਜ਼ ਕਰ ਰਿਹਾ ਸੀ ਤੇ ਹੁਣ ਆਪਾਂ ਉੱਦਾਂ ਗੱਲਬਾਤ ਕਰ ਰਹੇ ਹਾਂ। ਸੋ ਲਾਈਵ ਦੇ ਵਿੱਚ ਜੁੜਦੇ ਰਹੋ ਤੇ ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮੈਂ ਵੀਰੇ ਸਾਰੀ ਵਹੀਕਲ ਚਲਾ ਲੈਂਦਾ ਬਾਬੇ ਦੀ ਕਿਰਪਾ ਨਾਲ, ਮੋਟਰਸਾਈਕਲ, ਗੱਡੀ, ਟਰੈਕਟਰ। ਤੇ ਉੱਦਾਂ ਕੰਪੈਨ ਕਦੇ ਚਲਾਈ ਨੀ, ਪਰ ਇੰਨਾ ਮੈਨੂੰ ਪਤਾ ਵੀ ਚਲਾ ਲਵਾਂਗੇ, ਕਿਉਂਕਿ ਜਿਹੜਾ ਬੰਦਾ ਡਰਾਈਵਰੀ ਕਰ ਲੈਂਦਾ ਉਹਨੂੰ ਕੋਈ ਔਖਾ ਨਹੀਂ ਲੱਗਦਾ। ਬਸ ਇਹ ਹੁੰਦਾ ਵੀ ਥੋੜ੍ਹਾ ਜਿਹਾ ਜਿਹੜੀ ਚੀਜ਼ ਨਾ ਚਲਾਈ ਹੋਵੇ ਉਹਦਾ ਇੱਕ ਵਾਰੀ ਹਿਸਾਬ ਕਿਤਾਬ ਜਿਹਾ ਦੇਖ ਲਈਦਾ। ਉੱਦਾਂ ਕਲੱਚ, ਗੇਅਰ, ਬ੍ਰੇਕ ਸਭ ਕੁਝ ਹੁੰਦਾ। ਤੇ ਜਦੋਂ ਨਾ ਚੀਜ਼ ਆਉਂਦੀ ਹੋਵੇ ਪਹਿਲਾਂ ਹੌਲੀ ਹੌਲੀ ਚਲਾ ਕੇ ਦੇਖ ਲਓ, ਫਿਰ ਜਦੋਂ ਹੱਥ ਟਿਕ ਜਾਂਦਾ ਫਿਰ ਤਾਂ ਬੰਦਾ ਸ਼ੂਕਦਾ ਹੀ ਜਾਂਦਾ ਐਂ ਕਰਦਾ।
ਮੈਂ ਬਾਈ ਨੂੰ ਬਾਕੀ ਦੇਖਦਾ ਜੇ ਬਾਈ ਐਡ ਹੁੰਦਾ, ਬਾਕੀ ਇਹਦਾ ਕੰਮਕਾਰ ਉੱਥੇ ਸਟੋਰ 'ਚ ਬਾਈ ਲੱਗਿਆ ਹੋਇਆ। ਤੇ ਬਾਈ ਦੀ ਆਈਡੀ ਤਾਂ ਵੈਸੇ ਇਹੀ ਹੁੰਦੀ ਸੀ, ਪਹਿਲਾਂ ਮੈਸੇਜ ਕਰਦਾ ਸੀ, ਜਸ ਅਟਵਾਲ ਦੇ ਨਾਮ ਤੇ ਬਣੀ ਹੋਈ ਆ। ਤੇ ਬਾਕੀ ਵੇਖਦੇ ਆ, ਇੱਕ ਵਾਰੀ ਜੁੜਦਾ ਫਿਰ ਪੁੱਛਦੇ ਆ ਇਹਨੂੰ, ਪਿੰਨ ਕਰਾਂਗੇ ਆਈਡੀ। ਸੋ ਜਰੂਰ ਬਾਈ ਨੂੰ ਸਪੋਰਟ ਕਰਿਓ ਸਾਰੇ ਜਣੇ ਵੱਧ ਤੋਂ ਵੱਧ। ਸੁਰੀਲਾ ਆਰਟਿਸਟ ਆ ਬਾਈ। ਸੋ ਕਿਤੇ ਨਾ ਕਿਤੇ ਹਾਲਾਤ ਉਹਨੂੰ ਬੰਦੇ ਨੂੰ ਦੱਬ ਲੈਂਦੇ ਨੇ ਤੇ ਵਧੀਆ ਫੀਲ ਵਾਲਾ। ਓਕੇ ਬਾਈ, ਓਕੇ ਓਕੇ, ਠੀਕ ਹੈ। ਠੀਕ ਹੈ ਵੀਰੇ, ਠੀਕ ਹੈ, ਠੀਕ ਹੈ, ਜਾਓ ਬੰਬੀ ਤੇ ਵੀਰੇ। ਮੈਂ ਤਾਂ ਲਾਈਵ ਸਟ੍ਰੀਮ ਕਰਦਾ ਨਹੀਂ ਸੀ ਆਪ, ਪਤੰਦਰ ਮੈਨੂੰ ਲਾਈਵ ਸਟ੍ਰੀਮ ਕਹਿ ਕੇ ਕਹਿੰਦਾ ਵੀਰੇ ਐਡ ਹੋਣਾ, ਮੈਂ ਲਾਈਵ ਸਟ੍ਰੀਮ ਕਰ ਲਿਆ। ਉਦਾਂ ਮੇਰਾ ਦੂਜਾ ਲਾਈਵ ਵਧੀਆ ਚੱਲੀ ਜਾਂਦਾ ਸੀ, ਹੁਣ ਆਪ ਮੁੜ ਕੇ ਸਾਥ ਛੱਡ ਗਿਆ ਵਿੱਚੋਂ। ਸੋ ਜਿਹੜੇ ਲਾਈਵ ਦੇ ਵਿੱਚ ਵੀਰ ਭਰਾ ਜੁੜੇ ਨੇ, ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੇ ਕਮੈਂਟ ਸੈਕਸ਼ਨ ਦੇ ਵਿੱਚ ਸਾਰੇ ਵੀਰ ਭਰਾ ਕਮੈਂਟ ਕਰਕੇ ਜਰੂਰ ਦੱਸਿਓ ਤੇ ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਕਰ ਦਿਆ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਤੁਸੀਂ ਇੰਸਟਾਗ੍ਰਾਮ ਤੇ ਪੋਸਟ ਪਾਈ, ਉਹ ਕੋਈ ਚੱਕਰ ਹੀ ਨਹੀਂ ਭਰਾ ਮੇਰੇ, ਚੰਗੀ ਚੀਜ਼ ਸਪੋਰਟ ਥੋੜਾ ਕਰਦੇ ਹੁੰਦੇ ਨੇ ਚੰਗੀ ਚੀਜ਼ ਦੀ। ਸੋ ਕੋਈ ਚੱਕਰ ਹੀ ਨਹੀਂ ਵੀਰੇ ਮੈਨੂੰ, ਮੈਂ ਕਦੀ ਪਰਵਾਹ ਹੀ ਨਹੀਂ ਕੀਤੀ, ਸਪੋਰਟ ਕੋਈ ਕਰੇ ਨਾ ਕਰੇ ਕੋਈ ਗੱਲ ਨਹੀਂ, ਆਪਾਂ ਆਪਣਾ ਕੰਮ ਕਰੀ ਜਾਂਦੇ ਹਾਂ, ਕੋਈ ਵੱਡੀ ਗੱਲ ਨਹੀਂ। ਹਜੇ ਸਮੇਂ ਦੀ ਪਰਖਣ ਦੀ ਘੜੀ।
ਤੁਹਾਡਾ ਲਾਈਵ ਨੈਟ ਇਸ਼ੂ। ਹੈਲੋ ਜੀ, ਹੈਲੋ, ਕੀ ਹਾਲ ਹੈ ਵੀਰੇ?